ਇਹ ਆਪਰੇਸ਼ਨ ਚਾਲੀ ਪੰਤਾਲੀ ਹਜ਼ਾਰ ਵਾਲਾ ਹੀ ਹੈ, ਪਰ ਅਸੀਂ ਫ੍ਰੀ ਕਰਾ ਦਾਂਗੇ। ਇੰਸ਼ੋਰੈਂਸਾਂ ਹੁੰਦੀਆਂ ਜਿਹੜੀਆਂ ਹੈਲਥ ਇੰਸ਼ੋਰੈਂਸ, ਉਹਦੇ 'ਚ ਦੇਖਿਆ ਨਹੀਂ ਕਿੰਨੇ ਖਰਚੇ ਪਾ ਦਿੰਦੇ ਨੇ। ਕੋਈ ਖਰਚਿਆਂ ਦੀ ਲੋੜ ਨਹੀਂ ਹੁੰਦੀ, ਕੋਈ ਦਿੱਕਤ ਨਹੀਂ, ਫਿਰ ਵੀ ਚੱਕ ਕੇ ਪਾ ਦਿੰਦੇ ਨੇ। ਔਰ ਰੋਜ਼ ਇੱਕ ਇੱਕ ਜਗ੍ਹਾ, ਇੱਕ ਇੱਕ ਡਿਸਟ੍ਰਿਕਟ 'ਚ ਚਾਰ ਚਾਰ ਪੰਜ ਪੰਜ ਕੈਂਪ ਲੱਗ ਰਹੇ ਨੇ। ਹੁਣ ਉੱਥੇ ਇੱਕ ਬੰਦੇ ਦੀ ਦਵਾਈ ਚਾਰ ਪੰਜ ਹਜ਼ਾਰ ਰੁਪਏ ਦੀ ਸੀਗੀ ਇੱਕ, ਤਾਂ ਉਹ ਵਿਚਾਰੇ ਕਹਿੰਦੇ ਸੀ ਲੈ ਹੀ ਨਹੀਂ ਪਾਣੀ ਸੀ ਇਹ, ਕਿਉਂਕਿ ਉਹਨਾਂ ਦੀ ਦਵਾਈ ਕਿਸੇ ਦੇ ਲੀਵਰ ਦੀ ਚਾਰ ਪੰਜ ਹਜ਼ਾਰ ਦੀ, ਕਿਸੇ ਦੀ ਹਾਰਟ ਦੀ ਚਾਰ ਪੰਜ ਹਜ਼ਾਰ ਦੀ, ਪੈਕੇਟ ਬਣਾ ਕੇ ਅਸੀਂ ਮਹੀਨੇ ਮਹੀਨੇ ਦੀ ਦਵਾਈਆਂ ਦਿੱਤੀਆਂ ਸੀ।
ਉਹ ਆਂਦਾ ਫਿਰ ਸਾਨੂੰ ਤੇ ਸਾਨੂੰ ਫਾਇਦਾ ਕੀ ਹੋਇਆ ਇਹਦੇ ਵਿੱਚ? ਉਹ ਹੁਣ ਇਹ ਗੱਲ ਮੈਨੂੰ ਕਿੰਨੇ ਵਾਰੀ ਉਹਨੇ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਮੈਂ ਕੁਝ ਨਹੀਂ ਕਰ ਸਕਦਾ, ਫਿਰ ਮੌਕੇ ਦਾ ਅਫਸਰ ਨੇ ਕੁਝ।
ਉਹੀ ਆਯੁਸ਼ਮਾਨ ਕਾਰਡ 'ਚ ਜੋ ਹੁੰਦਾ ਹੈ।
ਹਾਂਜੀ ਹਾਂਜੀ।
ਆਯੁਸ਼ਮਾਨ ਕਾਰਡ ਬਣੇ ਤੁਹਾਡੇ ਸਰਕਾਰੀ, ਜਿਹੜੇ ਉਹ ਰਾਸ਼ਨ ਵਾਲੇ ਨੀਲੇ ਕਾਰਡ, ਆਯੁਸ਼ਮਾਨ ਕਾਰਡ ਜਿਹਦੇ ਮੈਡੀਕਲ ਪੰਜ ਲੱਖ ਮਿਲਦਾ ਜਿਹਦੇ,
ਕਾਲੇ ਕਾਰਡ ਪੰਜ ਲੱਖ।
ਬਣੇ।
ਆਹ ਵਾਲੇ ਕਾਰਡ।
ਉਹ ਹਾਂ, ਇਹਦੇ 'ਚ ਵੀ ਦਿੱਕਤ ਆਉਂਦੀ ਹੈ।
ਹਾਂਜੀ ਬਣੇ।
ਇਹਦੇ 'ਚ ਵੀ ਡਾਕਟਰ ਦੇ ਪੈਸੇ ਚੋਂ ਕੱਟ ਲੈਂਦਾ, ਅੱਧੇ ਕੈਸ਼ ਫੜ ਲੈਂਦਾ।
ਇਧਰ ਬਹੁਤ ਜ਼ਿਆਦਾ ਠੱਗੀ ਏ।
ਇਹਦੀ ਕਰਪਸ਼ਨ ਦਾ ਵੀ ਹੱਲ ਸਰਕਾਰ ਨੂੰ ਕਰਨਾ ਚਾਹੀਦਾ ਨਾਲ ਨਾਲ, ਕਿ ਜਿਹੜੀ ਐਡੀ ਕਰਪਸ਼ਨ ਹੁੰਦੀ ਹੈ, ਕਾਰਡ 'ਚੋਂ ਵੀ ਪੈਸੇ ਕੱਟੀ ਗਏ, ਉਹ ਵੀ ਟੈਕਸ ਦਾ ਪੈਸਾ ਲੋਕਾਂ ਦਾ।
ਹਾਂਜੀ। ਉਹ ਸਰ ਪਤਾ ਹੀ ਗੱਲ ਹੈ, ਜਿਵੇਂ ਮੰਨ ਲੈ ਵੀ ਕਈਆਂ ਵਿਚਾਰਿਆਂ ਦੇ, ਜਿਵੇਂ ਮੇਰੇ ਵਰਗਾ ਭੋਲਾ ਬੰਦਾ ਚਲੇ ਜਾਂਦਾ ਨਾ, ਉਹਦੇ ਕੋਲ ਵੀ ਪੰਜ ਸੱਤ ਹਜ਼ਾਰ ਜਮ੍ਹਾਂ ਕਰਾ ਲੈਣਾ ਕਾਰਡ ਦੇ ਵਿੱਚ ਵੀ, ਉਧਰ ਵੀ ਕਰਾ ਲੈਂਦਾ।
ਹਾਂ ਹਾਂਜੀ ਹਾਂਜੀ ਹਾਂਜੀ। ਸਾਡੇ ਕੋਲ ਇੱਕ ਮਰੀਜ਼ ਆਇਆ ਸੀ, ਉਹਦੇ ਗੋਡੇ ਪੈਣੇ ਸੀ। ਉਹ ਡਾਕਟਰ ਨੇ ਅੱਸੀ ਹਜ਼ਾਰ ਰੁਪਏ ਦੇ ਕੋਲ ਕੈਸ਼ ਲੈ ਲਿਆ ਤੇ ਦੋ ਲੱਖ ਰੁਪਏ ਕਾਰਡ 'ਚੋਂ ਕੱਟ ਲਿਆ, ਤੇ ਸਾਨੂੰ ਪਤਾ ਲੱਗ ਗਿਆ। ਫਿਰ ਅਸੀਂ ਬੜਾ ਕਲੇਸ਼ ਪਾਇਆ, ਫਿਰ ਡਾਕਟਰ ਮਾਫੀਆਂ ਮੰਗੇ, ਲੈ ਲਓ ਪੈਸੇ ਵਾਪਸ। ਮੈਂ ਕਿਹਾ ਯਾਰ ਤੁਸੀਂ, ਅਸੀਂ ਇੱਕ ਕੇਸ ਫੜ ਲਿਆ, ਤੁਸੀਂ ਪਤਾ ਨਹੀਂ ਕਿੰਨੇ ਬੰਦਿਆਂ ਨਾਲ ਕਰਦੇ ਹੋ। ਕਹਿੰਦੇ ਡਾਕਟਰ ਸਰਕਾਰ ਜ਼ਿਆਦਾ ਪੈਸੇ ਨਹੀਂ ਦਿੰਦੀ। ਮੈਂ ਕਿਹਾ ਕਹੋ ਸਰਕਾਰ ਨੂੰ। ਉਹ ਵਿਚਾਰੇ ਮਰੀਜ਼ ਨੂੰ ਪਤਾ ਨਹੀਂ ਹੁੰਦਾ, ਉਹਨੂੰ ਕੀ ਪਤਾ ਕਾਰਡ 'ਚੋਂ ਵੀ ਕੱਟ ਲਿਆ ਮੇਰੇ ਕੋਲ ਕਿ ਨਹੀਂ ਕੱਟਿਆ। ਓ ਟੀ ਪੀ ਆਪਣੇ ਨੰਬਰ ਤੇ ਲੈ ਆਉਂਦੇ ਨੇ ਉਹ,
ਉਹ ਤਾਂ ਸਾਰਾ ਮਰੀਜ਼ ਨੂੰ ਤਾਂ ਗੁੰਮਰਾਹ ਹੀ ਕਰੀ ਰੱਖਦੇ, ਸਮਝ ਨਹੀਂ ਲੱਗਣ ਦਿੰਦੇ ਨਾ।
ਗੁੰਮਰਾਹ ਕਰਦੇ।
ਨਹੀਂ, ਸਰਕਾਰਾਂ ਦਾ ਵੀ ਕੰਮ ਗਲਤ ਹੈ ਨਾ। ਮੰਨ ਕੇ ਚੱਲ ਜੋ ਇਲਾਜ ਹੁੰਦਾ ਉਹਦੀ ਮਤਲਬ ਰਸੀਦ ਦੇਣੀ ਚਾਹੀਦੀ ਡਾਕਟਰਾਂ ਨੂੰ।
ਹੂੰ ਹੂੰ ਉਹ ਤਾਂ ਭਾਜੀ ਕਈ ਵਾਰ ਨਜਾਇਜ਼ ਵੀ ਪਾ ਦਿੰਦੇ ਨੇ। ਇੰਸ਼ੋਰੈਂਸਾਂ ਹੁੰਦੀਆਂ ਜਿਹੜੀਆਂ ਹੈਲਥ ਇੰਸ਼ੋਰੈਂਸ, ਉਹਦੇ 'ਚ ਦੇਖਿਆ ਨਹੀਂ ਕਿੰਨੇ ਖਰਚੇ ਪਾ ਦਿੰਦੇ ਨੇ। ਕੋਈ ਖਰਚਿਆਂ ਦੀ ਲੋੜ ਨਹੀਂ ਹੁੰਦੀ, ਕੋਈ ਦਿੱਕਤ ਨਹੀਂ, ਫਿਰ ਵੀ ਚੱਕ ਕੇ ਪਾ ਦਿੰਦੇ ਨੇ। ਬੜਾ ਕੁਝ ਹੁੰਦਾ ਇੱਥੇ ਸਮਾਜ 'ਚ, ਸਿਸਟਮ ਸਾਰਾ ਹੀ ਹੋਸ਼-ਪੋਸ਼ ਹੈ, ਪਰ ਐਟ the and ਨਾ ਸਰਕਾਰ ਨੂੰ ਡੰਡਾ ਚੜਾਉਣਾ ਪੈਣਾ ਤਾਂ ਹੱਲ ਹੋਏਗਾ।
ਜੇ ਲਿਖਿਆ
ਬਿਲਕੁਲ
ਸਰਕਾਰ ਡੰਡਾ ਨਹੀਂ ਚੜਾਏਗੀ ਤਾਂ ਨਹੀਂ ਕੁਝ ਵੀ ਹੋਏਗਾ।
ਰਹਿੰਦੇ ਆ ਮੇਰੇ ਕੋਲ ਵੀਰ,
ਸਾਨੂੰ ਰਿਕਸ਼ੇ ਵਾਲਿਆਂ ਨੇ ਵੀ ਪੰਜਾਹ ਪੰਜਾਹ ਰੁਪਏ ਭੇਜੇ ਨੇ, ਰਿਕਸ਼ੇ ਵਾਲੇ, ਆਟੋ ਵਾਲੇ, ਬੱਚੇ ਛੋਟੇ ਛੋਟੇ ਸ਼ਹਿਰੀ ਬੱਚੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਬਸ ਉਹਨਾਂ ਨੂੰ ਇਹ ਦਿਖ ਰਿਹਾ ਸੀਗਾ ਕਿ ਪੰਜਾਬ ਦੀਆਂ ਵੀਡੀਓਜ਼ ਉੱਦਾਂ ਦੀਆਂ ਆ ਰਹੀਆਂ ਸੀ।
ਹਾਂਜੀ
ਉਹ ਵੀਡੀਓ ਦੇਖ ਦੇਖ ਕੇ ਰੋ ਰਹੇ ਸੀਗੇ ਕਿ ਅਸੀਂ ਪੰਜਾਬ ਸਾਨੂੰ ਇੰਨੇ ਇੱਦਾਂ ਇੱਦਾਂ ਦੇ ਛੋਟੇ ਛੋਟੇ ਬੱਚਿਆਂ ਨੇ, ਲੋਕਾਂ ਦੇ ਫੋਨ ਆਏ ਨੇ ਕਿ ਉਹ ਸੁਣ ਕੇ ਨਾ ਸਾਨੂੰ ਵੀ ਲੱਗਿਆ ਯਾਰ ਕਿ ਐਡਾ ਪਿਆਰ ਕਿ ਤੁਹਾਡੇ ਲੋਕਾਂ ਨੂੰ ਸਿਰਫ ਤਕਲੀਫ 'ਚ ਦੇਖ ਕੇ।
ਬਿਲਕੁਲ
ਹੁਣ ਸਾਨੂੰ ਇੱਥੋਂ ਲੁਧਿਆਣੇ ਦੋ ਤਿੰਨ ਘੰਟੇ ਦਾ ਰਾਹ ਹੈ ਤੇ ਸਾਨੂੰ ਘੱਟੋ ਘੱਟ ਪੱਚੀ ਦਿਨ ਹੋ ਗਏ, ਤੇ ਅਸੀਂ ਰੋਜ਼ up down up down up down, ਚਾਰ ਘੰਟੇ ਜਾਣਾ, ਚਾਰ ਘੰਟੇ ਆਉਣਾ, ਕੈਂਪ ਤੇ ਜਾਣਾ, ਔਰ ਰੋਜ਼ ਇੱਕ ਇੱਕ ਜਗ੍ਹਾ, ਇੱਕ ਇੱਕ ਮਤਲਬ ਡਿਸਟ੍ਰਿਕਟ 'ਚ ਚਾਰ ਚਾਰ ਪੰਜ ਪੰਜ ਕੈਂਪ ਲੱਗ ਰਹੇ, ਕਿ ਉਹ ਸਿਰਫ ਇੱਕ ਦਰਦ ਹੈ ਕਿ ਯਾਰ ਕੋਈ ਹੋਰ ਭੈਣ ਭਰਾ ਸਾਡਾ ਦੁਖੀ ਹੈ ਯਾਰ, ਉਹਦੇ ਦੁੱਖ ਅਸੀਂ ਕੱਟ ਤਾਂ ਨਹੀਂ ਸਕਦੇ।
ਬਿਲਕੁਲ।
ਜਿਵੇਂ ਉਹਨੂੰ ਦੱਸਿਆ ਸਰਪੰਚ ਸਾਹਿਬ ਨੇ, ਇੰਨਾ ਨੁਕਸਾਨ ਹੋਇਆ, ਅਸੀਂ ਸਾਰਾ ਪੂਰਾ ਤਾਂ ਨਹੀਂ ਕਰ ਸਕਦੇ, ਪਰ ਚਲੋ ਜਿੰਨਾ ਹੋ ਸਕੇ ਕਰਾਂਗੇ।
ਬਾਕੀ ਹੌਸਲਾ ਹੁੰਦਾ ਨਾ ਮੰਨ ਲਓ ਜਦੋਂ ਜਦੋਂ ਨਾਲ ਖੜ
ਇੰਨਾ ਹੀ ਬਹੁਤ ਹੁੰਦਾ ਜੀ।
ਨਹੀਂ ਨਹੀਂ
ਜਾਂਦਾ ਨਾ।
ਦੁੱਖ ਵੰਡਾ ਜਾਣਾ ਨਾ, ਇੰਨੇ ਨਾਲ ਹੀ ਖੁਸ਼ ਹੋ ਜਾਂਦੇ ਲੋਕ।
ਨਹੀਂ ਨਹੀਂ ਨਾਲ ਆ ਜੀ ਤੁਹਾਡੇ, ਕਿਉਂਕਿ ਜਿਹਦੇ ਘਰੇ ਬਿਮਾਰੀ ਵੜਦੀ ਨਾ। ਹੁਣ ਕੱਲ ਅਸੀਂ ਇੱਕ ਪਿੰਡ ਗਏ ਸੀਗੇ ਇੱਥੇ ਅ ਸੁਲਤਾਨਪੁਰ ਲੋਧੀ, ਹੁਣ ਉੱਥੇ ਇੱਕ ਕਿਤੇ ਆਲੀ ਖੁਰਦ। ਹੁਣ ਉੱਥੇ ਇੱਕ ਬੰਦੇ ਦੀ ਦਵਾਈ ਚਾਰ ਪੰਜ ਹਜ਼ਾਰ ਰੁਪਏ ਦੀ ਸੀਗੀ ਇੱਕ, ਤੇ ਉੱਥੇ ਘੱਟੋ ਘੱਟ ਚਾਲੀ ਪੰਜਾਹ ਪੈਕਟ ਵੰਡੇ ਨੇ, ਤੇ ਹਿਸਾਬ ਲਾ ਲਓ ਕਿ ਪੰਜਾਹ ਪੈਕਟ ਦੋ ਕੁ ਲੱਖ ਰੁਪਏ ਦੀ ਦਵਾਈ ਸੀ। ਤਾਂ ਉਹ ਵਿਚਾਰੇ ਕਹਿੰਦੇ ਸੀ ਤੇ ਲੈ ਹੀ ਨਹੀਂ ਪਾਣੀ ਸੀ ਇਹ, ਕਿਉਂਕਿ ਉਹਨਾਂ ਦੀ ਦਵਾਈ ਕਿਸੇ ਦੇ ਲੀਵਰ ਦੀ ਚਾਰ ਪੰਜ ਹਜ਼ਾਰ ਦੀ, ਕਿਸੇ ਦੀ ਹਾਰਟ ਦੀ ਚਾਰ ਪੰਜ ਹਜ਼ਾਰ ਦੀ, ਪੈਕਟ ਬਣਾ ਕੇ ਅਸੀਂ ਮਹੀਨੇ ਮਹੀਨੇ ਦੀ ਦਵਾਈਆਂ ਦਿੱਤੀਆਂ ਸੀ। ਤਾਂ ਜਿੰਨਾ ਕੁ ਹੋ ਰਿਹਾ ਸੀ ਕਰ ਰਹੇ, ਕਿਉਂਕਿ ਰਾਸ਼ਨ ਦਾ ਤਾਂ ਟਰੱਕ ਭਰ ਜਾਂਦਾ ਦੋ ਲੱਖ 'ਚ, ਤੇ ਇੱਥੇ ਦੋ ਲੱਖ ਦੀ ਪੇਟੀ ਬਣਦੀ ਹੈ। ਪਰ ਮੈਨੂੰ ਇਹ ਹੈ ਕਿ ਮੈਂ ਦਿਖਾਉਣ ਲਈ ਥੋੜ੍ਹੀ ਵੰਡਣਾ ਕਿ ਮੈਂ ਟਰਾਲੀ ਲੈ ਕੇ ਆਇਆ।
ਹਾਂਜੀ।
ਅਰੇ ਛੋਟਾ ਜਿਹਾ ਹੀ ਬਕਸਾ ਯਾਰ, ਜਿਹੜੀ ਚੀਜ਼ ਦੀ ਜਿਹਨੂੰ ਲੋੜ ਹੈ ਉਹ ਲੋੜ ਹੀ ਪੂਰੀ ਕਰਾਂਗੇ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਐਂਬੂਲੈਂਸਾਂ ਵੀ ਤਿਆਰ ਕਰ ਰਹੇ ਹਾਂ, ਜਿੱਥੇ ਐਂਬੂਲੈਂਸਾਂ ਭੇਜਿਆ ਕਰਾਂਗੇ ਕਿ ਤੁਹਾਡੇ ਪਿੰਡ 'ਚ ਕੈਂਪ ਲੱਗ ਗਿਆ, ਕਿਸੇ ਨੂੰ ਕੋਈ ਟੀਕਾ ਵੀ ਲਵਾਉਣਾ ਹੈ, ਕੋਈ ਚੈੱਕਅਪ ਵੀ ਕਰਾਉਣਾ ਹੈ, ਉਹ ਵੀ ਨਾਲੋਂ ਨਾਲ ਮੌਕੇ 'ਤੇ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਭਾਈ ਆਹ ਤੁਹਾਡੇ ਸਰੀਰ ਦੀ ਦਿੱਕਤ ਹੈ, ਇਹਨੂੰ ਠੀਕ ਕਰ ਲਓ, ਨਹੀਂ ਤਾਂ ਕੰਮ ਖਰਾਬ ਹੋਏਗਾ। ਬਾਕੀ ਪਿੰਡਾਂ ਵਾਲਿਆਂ ਦੀ ਜ਼ਿੰਦਗੀ ਵਧੀਆ, ਲੰਬਾ ਜੀਂਦੇ ਨੇ, ਰਿਲੈਕਸ ਫਰੀ ਜੀਂਦੇ ਨੇ। ਸ਼ਹਿਰਾਂ 'ਚ ਤਾਂ ਗੋਲੀਆਂ ਹੀ ਹੈ ਬਹੁਤ ਜ਼ਿਆਦਾ, ਸਵੇਰੇ ਸ਼ਾਮ ਗੋਲੀਆਂ ਹੀ ਗੋਲੀਆਂ।
ਗੋਲੀਆਂ ਤਾਂ ਪਿੰਡਾਂ 'ਚ ਬਹੁਤ।
ਪਿੰਡਾਂ 'ਚ ਵੀ ਬਹੁਤ।
ਬਾਕੀ ਉਹ ਥੋੜੇ ਮਹਿਸੂਸ ਨਹੀਂ ਕਰਦੇ ਤਕਲੀਫ ਨੂੰ ਨਾ, ਉਹ ਸਮਝ ਕੇ ਕੰਮ ਉਹਨਾਂ ਜਿਹੜਾ ਕਰਨਾ ਉਹ ਕਰਨਾ
ਹਾਂ, ਪਿੰਡਾਂ
ਐਕਸਰਸਾਈਜ਼ ਬਹੁਤ ਜ਼ਿਆਦਾ ਸ਼ਹਿਰੀ ਦੀ, ਪੇਂਡੂਆਂ ਦੀ ਐਕਸਰਸਾਈਜ਼ ਹੈ ਨਹੀਂ,
ਹੀ ਕਰ। ਹਾਂਜੀ।
ਐਕਸਰਸਾਈਜ਼ ਹੈ ਨਹੀਂ।
ਹੈ ਨਹੀਂ ਐਕਸਰਸਾਈਜ਼ ਹੈ ਨਹੀਂ।
ਪੀਤੇ 'ਚ ਤੁਹਾਡੇ ਪੱਥਰੀ ਹੋਣੀ, ਪੀਤਾ ਰਿਮੂਵ ਹੋ ਜਾਏਗਾ, ਕੋਈ ਚੱਕਰ ਨਹੀਂ, ਛੋਟਾ ਜਿਹਾ ਆਪਰੇਸ਼ਨ। ਪੀਤਾ ਨਿਕਲੂਗਾ ਮਤਲਬ ਇਹ ਨਹੀਂ ਕਿ ਉਹ ਸਰੀਰ ਦਾ ਅੰਗ ਨਿਕਲੂਗਾ, ਇਹ ਬੜੇ ਲੋਕਾਂ ਦੇ ਨਿਕਲੇ ਹੁੰਦੇ ਨੇ। ਇਹ ਸੌ ਕਿ ਬਿਮਾਰੀ ਤੁਹਾਡੀ ਅੱਗੇ ਵਧਣੋਂ ਰੁਕ ਜਾਏਗੀ ਜੇ ਕਰਾ ਲੂੰਗੇ, ਨਹੀਂ ਤਾਂ ਵਧੀ ਜਾਣੀ ਹੈ।
ਨੁਕਸਾਨ ਹੋ
ਵੈਸੇ ਤੁਸੀਂ ਖਰਚਾ ਪਤਾ ਕੀਤਾ ਇਹਦਾ ਕਿਤੋਂ, ਕਿੰਨੇ ਦਾ ਖਰਚਾ?
ਅਲਟਰਾਸਾਊਂਡ ਕਰਾਈ ਹੈ ਤੇ ਉਹਦੇ ਕੁਛ ਕਰਾਈ ਕੋਈ ਨਹੀਂ, ਕਰਾਣੀ ਹੈ।
ਖਰਚਾ ਖਰਚਾ ਪਤਾ ਨਹੀਂ ਕੀਤਾ ਕਿਤੋਂ ਆਪਰੇਸ਼ਨ ਦਾ?
ਕਰਾਉਣੀ।
ਨਹੀਂ।
ਨਹੀਂ, ਆਪਰੇਸ਼ਨ ਪਤਾ ਕੀਤਾ ਸੀ ਕਿਤੋਂ ਕਿੰਨੇ ਦਾ ਹੋਣਾ?
ਆਪਰੇਸ਼ਨ ਜੇ ਕਹਿੰਦੇ ਸੀ ਮੁਕਤਸਰੋਂ।
ਕਿੰਨੇ ਦਾ?
ਕਹਿੰਦੇ ਲੱਗ ਹੀ ਜਾਵੇ ਵੀਹ ਪੱਚੀ ਹਜ਼ਾਰ ਰੁਪਈਆ ਲੱਗ ਹੀ ਜਾਂਦਾ।
ਇਹ ਤੁਹਾਡਾ ਫ੍ਰੀ ਕਰਾ ਦਾਂਗੇ ਅਸੀਂ ਲੁਧਿਆਣੇ। ਪੱਚੀ ਹਜ਼ਾਰ ਵਾਲਾ ਆਪਰੇਸ਼ਨ ਤੁਹਾਡਾ ਫ੍ਰੀ ਕਰ ਦਾਂਗੇ, ਕਿਉਂਕਿ ਸਾਡਾ ਸਾਰਾ ਦਿਨ ਇਹ ਕੰਮ ਹੈ। ਤੁਸੀਂ ਸਾਡਾ ਨੰਬਰ ਲੈ ਲਿਓ।
ਕਿਉਂਕਿ ਹੁਣ ਮਹਿੰਗਾਈਆਂ ਨੇ।
ਆਹੋ, ਮੁਕਤਸਰ ਤੋਂ ਵੀਹ ਪੱਚੀ ਹਜ਼ਾਰ ਲੱਗ
ਸਰ ਇੰਨਾ ਲੱਗ ਹੀ ਜਾਂਦਾ
ਜ਼ਿਆਦਾ ਹੀ ਲੈਣਗੇ, ਗੱਲ ਆ।
ਤੇ ਹਾਂਜੀ
ਪੱਚੀ ਤੀਹ ਹਜ਼ਾਰ ਖਰਚਾ
ਆਮ ਲੱਗ ਜਾਂਦਾ
ਇਹ
ਖਰਚਾ ਕਿਰਾਇਆ ਕਰੋਇਆ ਪਾ ਕੇ ਹੀ ਗੱਡੀਆਂ ਬਹੁਤ।
ਵੀ ਪੱਚੀ। ਆਪਣੇ ਹਿਸਾਬ ਨਾਲ ਕਹਿੰਦਾ ਚਾਲੀ ਪੰਤਾਲੀ ਹਜ਼ਾਰ ਤੋਂ ਵੱਧ
ਜ਼ਿਆਦਾ ਲੱਗ ਸਕਦਾ, ਪਰ ਇਹ ਆਪਰੇਸ਼ਨ ਚਾਲੀ ਪੰਤਾਲੀ ਹਜ਼ਾਰ ਵਾਲਾ ਹੀ ਹੈ, ਪਰ ਅਸੀਂ ਫ੍ਰੀ ਕਰਾ ਦਾਂਗੇ।
ਛੱਡਦੇ ਨਹੀਂ।
ਫ੍ਰੀ ਹੋ।
ਕੋਈ ਗੱਲ
ਨਹੀਂ, ਕਾਬੂ ਨਹੀਂ ਹੋਇਆ ਹੀ ਆ, ਕਰਾਉਂਦੇ ਨੇ, ਕਰਾਉਂਦੇ ਨੇ, ਕੁੱਤਾ ਕੱਢਣਾ ਉਹਨਾਂ ਨੇ।
ਪੀਤਾ ਕੱਢਣਾ ਛੋਟਾ ਜਿਹਾ ਆਪਰੇਸ਼ਨ ਹੈ, ਵਧੀਆ ਡਾਕਟਰ ਕੋਲ, ਇੰਨਾ ਜਿਹਾ ਕੱਟ ਲਾਉਂਦੇ ਨੇ ਬਸ, ਇੰਨੇ ਕੱਟ 'ਚੋਂ ਹੀ ਕੱਢ ਲੈਣਗੇ।
ਇਹ ਤਾਂ ਦੂਰਬੀਨ ਨਾਲ ਵੀ ਹੋ ਜਾਂਦਾ।
ਦੂਰਬੀਨ ਨਾਲ ਹੀ ਹੁੰਦਾ ਹੈ।
ਦੂਰਬੀਨ ਨਾਲ ਦੂਰਬੀਨ ਨਾਲ ਪੀਤਾ ਕਿੱਦਾਂ ਕੱਢਣਗੇ?
ਉਹਦੇ ਨਾਲ ਹੀ।
ਮੈਂ ਤਾਂ ਉਹੀ ਸਮਝਦਾ ਵੀ ਦੂਰਬੀਨ ਨਾਲ ਕਹਿੰਦੇ ਨੇ ਕੱਢ ਦਿੰਦੇ ਦਿੱਤਾ, ਪਰ ਦੂਰਬੀਨ ਪਿੱਤਾ ਤੇ ਨਹੀਂ ਕੱਢਦੇ।
ਦੂਰਬੀਨ ਨਾਲ ਹੀ।
ਪਤਾ ਕਰ ਲਾਂਗੇ, ਜੇ ਦੂਰਬੀਨ ਵਾਲਾ ਹੁੰਦਾ ਤਾਂ ਦੂਰਬੀਨ ਨਾਲ ਕਰਾ ਦਾਂਗੇ।
ਕੱਢ ਦੇਣ।
ਛੋਟਾ ਜਿਹਾ ਨਾ, ਤਿੰਨ ਐਮ ਕੱਟ ਤਾਂ ਲੱਗ ਕੇ ਦੂਰਬੀਨ ਪੈਂਦੀ ਹੈ।
ਹਾਂ, ਕੱਟ ਤਾਂ ਲੱਗੇਗਾ ਹੀ, ਕੱਟ ਤੇ ਕੱਟ ਤਾਂ ਲੱਗਣਾ ਹੀ ਲੱਗਣਾ।
ਸਾਰੇ ਆਪਰੇਸ਼ਨ।
ਕੱਟ ਹੀ ਤਾਂ ਕਹਿ ਰਹੇ ਹੋ, ਕਹਿ ਰਹੇ ਕੱਟ ਦੀ ਵੀ ਨੀ ਲੋੜ, ਉਹ ਦੂਰਬੀਨ ਬਿਨਾਂ ਕੱਟ ਨੂੰ ਸਮਝਦੇ ਨੇ।
ਨਹੀਂ ਆ
ਨਹੀਂ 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 ਨਹੀਂ, ਮੈਂ ਹੋਇਆ ਕਿਤੇ ਨਾ ਯਾਰ, ਉਹਦੇ ਚਾਰ ਪੰਜ ਕੱਟ ਲੱਗੇ ਨੇ।
ਕੱਟ ਕੱਟ ਕੇ ਅੰਦਰ ਵੜੂਗਾ ਕੁਛ।
ਇੰਨਾ ਜਿਹਾ ਕੱਟ ਲੱਗਦਾ ਬਿਲਕੁਲ ਆ, ਨੌ ਨੌ ਤੋਂ ਵੀ ਛੋਟਾ।
ਆਹ ਕਾਟ
ਨਹੀਂ, ਉਹਦੇ ਤਿੰਨ ਚਾਰ ਕੱਟ ਲੱਗੇ ਨੇ।
ਬਿਮਾਰੀ ਖਤਮ ਕਰਨੀ ਕੱਟ ਥੋੜਾ ਕਿਹੜਾ ਕੱਟ?
ਕਿਹਦੇ? ਨਹੀਂ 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 ਨਹੀਂ, ਚਾਰ ਪੰਜ ਕੱਟ ਨਹੀਂ, ਇੱਕ ਕੱਟ ਲੱਗੇਗਾ ਬਸ, ਉਹ ਚੋਂ ਹੀ ਨਿਕਲ ਜਾਏਗਾ ਪੀਤਾ।
ਇਹ ਮੰਨ ਕੇ ਜੇ ਬਿਮਾਰੀ ਹੈਗੀ, ਕੱਟ ਲਾਉਣਾ ਪਰ ਲਾਉਣਾ ਹੀ ਪੈਣਾ।
ਲਾਣਾ ਹੀ ਪੈਣਾ।
ਨਹੀਂ, ਬਿਮਾਰੀ ਨੂੰ ਦੂਰ ਕਰਨਾ ਕਿ ਨਹੀਂ?
ਨਹੀਂ ਨਹੀਂ, ਇਹ ਕੋਈ ਏਡੀ ਵੱਡੀ ਬਿਮਾਰੀ ਨਹੀਂ ਹੈਗੀ, ਇਹ ਹੋ ਜਾਏਗੀ ਠੀਕ।
ਨਹੀਂ, ਉਹ ਮੰਨ ਕੇ ਇਹ ਤਾਂ ਵੱਧ ਜਾਣੀ ਨਾ।
ਆਵਾਜ਼ ਜਾਣੀ ਜੇ ਨਹੀਂ ਕਰਾਉਣਗੇ।
ਕਈ ਵਾਰੀ ਪ- ਅੰਦਰ ਜ਼ਿਆਦਾ ਪੱਥਰੀਆਂ ਬਣਦੀਆਂ ਤੇ ਪਿੱਤਾ ਫਟ ਜਾਂਦਾ।
ਸਹੀ ਗੱਲ। ਸਰਕਾਰੀ ਪ੍ਰਾਈਵੇਟ ਹੈ?
ਪ੍ਰਾਈਵੇਟ।
ਸਰਕਾਰੀ ਕਿਹੜਾ ਵਧੀਆ?
ਸਰਕਾਰੀ ਆਪਣਾ ਸਿਵਲ ਹੀ ਆ ਇੱਥੇ ਤਾਂ, ਬਾਕੀ ਫਰੀਦਕੋਟ ਹੀ ਹੈਗਾ ਮੈਡੀਕਲ ਕਾਲਜ।
ਸਿਵਲ ਹੀ ਆ।
ਫਰੀਦਕੋਟ ਵਧੀਆ, ਫਰੀਦਕੋਟ ਜਾਇਆ ਕਰੋ।
ਹਾਂਜੀ, ਉਹ ਫਰੀਦਕੋਟ ਮੈਡੀਕਲ।
ਫਿਰੋਜ਼ਪੁਰ ਦੀ ਜਗ੍ਹਾ ਹੈਂ?
ਦੇ ਤਾਂ ਨਹੀਂ। ਫਰੀਦਕੋਟ ਕਿੰਨਿਆਂ ਵਾਰੀ, ਡੈਡੀ ਮੇਰੇ ਦੀ ਡੈਥ ਹੀ ਉੱਥੇ ਹੋਈ ਹੈ।
ਗਏ ਹੋ ਕਦੇ? ਤੁਸੀਂ ਸਾਡੀ ਟੀਮ ਦਾ ਨੰਬਰ ਲੈ ਲਓ, ਤੁਹਾਡਾ ਬੰਦਾ ਉੱਥੇ ਚੌਵੀ ਘੰਟੇ ਹੁੰਦਾ।
ਆ ਜਿਹੜਾ ਤੁਸੀਂ ਨੀਲੇ ਕਾਰਡ ਦੀ ਗੱਲ ਕਰਦੇ ਹੋ, ਇੱਕ ਲੱਖ ਰੁਪਇਆ ਲੈ ਕੇ ਫਿਰ ਨੀਲਾ ਕਾਰਡ ਚੱਲਿਆ ਸਾਡਾ।
ਉਹ ਤੁਹਾਡਾ ਭਲਾ ਹੋ ਜੇ। ਤੇ ਇੱਕ ਲੱਖ ਰੁਪਏ ਰਿਸ਼ਵਤ?
ਰਿਸ਼ਵਤ ਨਹੀਂ।
ਇੱਕ ਲੱਖ ਰੁਪਏ ਰਿਸ਼ਵਤ।
ਰੁਪਇਆ ਪਹਿਲਾਂ
ਇੱਕ ਲੱਖ ਰੁਪਏ ਪਹਿਲੇ ਇੱਕ ਟੈਸਟ ਟੁਸਟ ਇਹ ਉਹ ਕਰਾਏ ਹੋਣੇ।
ਜਮ੍ਹਾਂ ਕਰਵਾਏ ਹੋਣਗੇ ਲੱਖ ਲੱਖ।
ਨਹੀਂ ਨਹੀਂ, ਕਾਰਡ ਇਲਾਜ ਹੋਇਆ ਹੋਊਗਾ ਤੁਹਾਡਾ।
ਟੈਸਟ ਕਰਾਓ, ਆਹ ਕਰਾਓ।
ਇੱਕ ਲੱਖ ਦਾ ਇਲਾਜ ਹੋਇਆ?
ਵੀ ਹੈਗਾ ਸੀ ਸਾਡੇ ਕੋਲੇ, ਫਿਰ ਇੱਕ ਲੱਖ ਰੁਪਇਆ, ਹਾਂ, ਬਾਅਦ ਵਿੱਚ ਚੱਲਿਆ।
ਕਾਰਡ ਬਾਅਦ ਚੱਲਿਆ।
ਉਹ ਰਿਸ਼ਵਤ ਹੋ ਜਾਂਦੀ ਕਈ ਵਾਰੀ। ਤੁਸੀਂ ਨੰਬਰ ਲੈ ਲਓ, ਅੱਗੇ ਦੀ ਕੋਈ ਦਿੱਕਤ ਆਉਂਦੀ ਫਰੀਦਕੋਟ ਸਾਡੀ ਟੀਮ ਹੈਗੀ ਆ, ਉਹ ਕਰਾ ਦੇਣਗੇ। ਮੇਰੇ ਖਿਆਲ ਨਾਲ ਆ ਗਏ।